ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਬਕੇ ਮਾਰੇ ਜਾ ਰਿਹਾ ਇਹ ਦਬਾਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ ਚ ਇੰਦੋਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੋਰ ਵਰਗਾ ਮਾਡਲ ਅਮਰੀਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹ ਕਹਿੰਦੇ ਮੈਂ ਪੀਐਮ ਨੇ ਬਹੁਤ ਰਹਿ ਜਾਂ 10 ਸਾਲ ਤੇ ਪੀਐਮ ਨੇ ਰਹਿ ਕੇ ਮਰਜ਼ੀ ਨੂੰ ਕੀ ਦਿੱਤਾ ਲੈ ਕੇ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹ ਤੇ ਉਹਦੀ ਸਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਬੈਕਟਰ ਦੇ ਦੇ ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ ਪੂਰੇ ਥਰੇ ਨੂੰ ਥਰੇ ਤੁਸੀਂ ਹੁਣ ਵੀ ਤੁਸੀਂ ਫਿਰੋ ਪਹਿਲੀ ਇਲੈਕਸ਼ਨ ਤੇ ਹੋਂ ਦੀ ਕੈਂਪੇਨ ਦੇ ਵਿੱਚ ਕਿੰਨਾ ਕੋ ਮੈ ਫਰਕ ਮਹਿਸੂਸ ਹੋ ਰਿਹਾ ਕਿਉਂਕਿ ਕਹਿ ਰਿਹਾ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਉਹਨਾਂ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਦਿਨ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਆ ਸਾਰਾ ਕੁਝ ਪਤਾ ਲੱਗ ਜਾਂਦਾ ਅੱਗੇ ਤੇ ਮੈਂ ਕਿਸ ਤੇ ਬਲੇਮ ਲਾ ਦਿੰਦਾ ਕੋਈ ਮਿਰਤੇ ਲਾ ਦਿੰਦਾ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੋਈ ਥੋੜੀਆਂ ਬਹੁਤਿਆਂ ਮੁਸ਼ਕਲਾਂ ਨੇ ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਦੇ ਵਾਸਤੇ ਲੈਕਚਰ ਲੜਨੀ ਬਹੁਤ ਸੁੱਕੀ ਹੋ ਗਈ ਆ ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾ ਦੀ ਰਾਜਨੀਤੀ ਅਜਨਾਲੇ ਹਲਕੇ ਜਿਹੀ ਚੱਲ ਰਹੀ ਆ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਬਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਲਦਾ ਆ ਤੂੰ ਇੱਥੇ ਕੋ ਬੋਲਣਾ ਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨੇ ਸਾਡੇ ਤੂੰ ਕੋ ਨਹੀਂ ਸਕਦੇ ਇਹ ਦਬਾ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕੀ 6 ਸਾਲ ਚ ਇੰਦੋਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੋਰ ਵਰਗਾ ਮਾਡਲ ਅਮਰੀਕਾ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੇ ਉਹ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਹਮ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜ਼ਾਤੀ ਜੀ ਬਹੁਤ ਵੱਡਾ ਉਹਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਨਾਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਦੇਸ਼ ਜਾਦ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰੀਆਣਾ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋ ਜੀ ਸਮਝਦਾ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਵੇਂਦੇ ਆ ਹੋਰ ਚਲੋ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿ 10 ਸਾਲ ਤੇ ਪੀਐਮ ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਵਾਕ ਵਿੱਚ ਵੱਡੀਆਂ ਕੰਪਨੀਆਂ ਦੀ ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ ਤੇ ਮੈਂ ਲੋਕਾਂ ਨੂੰ ਕਹਿੰਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਦੇ ਤੋਂ ਉਹਦੀ ਛਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੈਂਪੈਡਰ ਦੇ ਉੱਤੇ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨ ਲਓ ਕਿ ਉਹ ਜਿੱਤਦੇ ਅਸੀਂ 10000 ਕਰੋੜ ਦਾ ਤੇ ਸਮਾਨ ਅਕਿਆ ਅੰਮ੍ਰਿਤਸਰ ਤੇ ਲੱਗ ਰਿਹਾ ਉਹਨੂੰ ਕੋ ਫਿਕਰ ਨਾ ਕਰ ਅੰਮ੍ਰਿਤਸਰ ਆ ਲੈ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋ ਕਮੀ ਨਹੀਂ ਕਮਾਂ ਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂ ਦੀ